ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਚੱਕ ਰਾਮ ਸਿੰਘ ਵਾਲਾ ਰਾਜੂ ਦੇ ਘਰੋਂ ਫੇਰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਮਿੱਤਰੋ ਦੋ ਵਹਿੜਾਂ ਸੂਣ ਵਾਲੀਆਂ ਨੇ, ਇੱਕ ਤਾਜੀ ਮੱਝ ਮਿੱਤਰੋ ਸੂਈ ਵੀ ਆ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੀ ਕੀ ਇਹਦੇ ਰੇਟ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਫਿਰ ਆਪਾਂ ਗੱਲ ਕਰਦੇ ਹਾਂ ਵੀ ਦੋ ਮਿੱਤਰੋ ਵਹਿੜਾਂ ਸੂਣ ਵਾਲੀਆਂ ਨੇ, ਇੱਕ ਤਾਜੀ ਮੱਝ ਹੈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਕੱਲਾ ਕੱਲਾ ਪਸ਼ੂ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਜਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਤੁਹਾਨੂੰ ਦਿੰਦੇ ਜਾਵਾਂਗੇ। ਹਾਂਜੀ, ਪਹਿਲਾਂ ਤਾਂ ਮੱਝ ਦੇ ਸੂਏ ਦੀ ਗੱਲ ਕਰੀਏ ਆਪਾਂ, ਕਿਹੜਾ ਸੂਆ ਸੂਈ ਹੈ?
ਸੂਆ ਬਈ ਮਾਲਕ ਦਾ ਤੀਜਾ ਕਹਿੰਦੇ ਸੀ, ਪਰ ਚੌਥਾ ਸੂਆ ਸੂਈ ਆ ਮੈਂ।
ਠੀਕ ਹੈ, ਮੰਨ ਲਾ ਚੌਥਾ ਮੰਨ ਕੇ ਚੱਲੋ।
ਹਾਂ ਬਈ,
ਠੀਕ ਹੈ, ਤੇ ਕਦੋਂ ਕੁ ਸੂਈ ਹੈ ਇਹਦਾ ਪੂਰੀ?
ਇਹਨੂੰ ਬਈ 3 ਦਿਨ ਹੋ ਗਏ ਅੱਜ।
ਹਾਂ, 3 ਦਿਨ ਹੋ ਗਏ ਹਨਾ।
ਹਾਂ, ਮਗਰ ਆ ਬੱਚਾ ਕੱਟੀ ਦਿੱਤੀ ਬਹੁਤ ਚੰਗੀ,
ਠੀਕ ਹੈ, ਮਗਰ ਕੱਟੀ ਹੈ।
ਉਦੋਂ ਚੋਈ ਆ ਮੈਂ।
ਠੀਕ ਹੈ, ਕਿੰਨਾ ਕੁ ਜਿਹੜਾ ਬੋਲਾ ਤਿਆਰ ਹੋਊ,
ਬੋਲਾ ਬਈ ਹੁਣ 11 ਲੀਟਰ ਜਮਾਂ ਤਿਆਰ ਆ
ਕਿੰਨਾ ਕਰ ਸਕਦੀ ਆ? ਕਿਲੋ 2 ਕਿਲੋ ਵਧੂ?
ਬਈ, 14 ਕਿਲੋ ਦੀ ਗਾਰੰਟੀ ਦੇ ਦੇ। ਹਾਂ, ਤੀਜਾ ਦਿਨ ਆ ਬਈ।
ਓਕੇ, ਕਿੰਨੇ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ ਹੋ ਗਿਆ ਮਿੱਤਰੋ ਸੂਈ ਨੂੰ, ਮਗਰ ਕੱਟੀ ਆ, 11 ਲੀਟਰ ਬੋਲਾ ਤਿਆਰ ਹੈ ਤੇ ਥਣ ਲੇਵੇ ਦੀ ਬਣਤਰ ਸੋਹਣੀ ਹੈ।
ਹਾਂ
ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਇਹਦਾ ਮਿੱਤਰੋ ਆਪਾਂ ਤੁਹਾਨੂੰ ਰੇਟ ਵੀ ਦੱਸਦੇ ਆ।
ਹਾਂ ਬਈ,
ਸੋ ਥਣ ਲੇਵੇ ਦੀ ਪੂਰੀ ਸਾਫ਼, ਸੋਹਣਾ ਹਵਾਨਾ, ਕੱਦ ਮਿੱਤਰੋ ਦਰਮਿਆਨਾ ਹੈ, ਬਾਹਲਾ ਵੱਡਾ ਨਹੀਂ ਕਹਿ ਸਕਦੇ ਕਿਉਂਕਿ ਜਿਹੜਾ ਹਰ ਚੀਜ਼ ਆਪਣਾ ਬਣਦਾ ਫਰਜ਼ ਦੱਸਣ ਦਾ, ਕਿਉਂਕਿ ਦੂਰੋਂ ਕੋਈ ਚੱਲ ਕੇ ਆ ਜੇ ਮੁੜ ਕੇ ਅਗਲਾ ਕੋਈ ਨੁਕਸ ਜਾਂ ਕੱਢੇ, ਉਹ ਚੀਜ਼ ਆਪਾਂ ਮਿੱਤਰੋ ਕਰਨੀ ਨਹੀਂ। ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ। ਤੁਸੀਂ ਦੇਖ ਸਕਦੇ ਹੋ ਥਣ ਲੇਵੇ ਦੀ ਬਣਤਰ ਬਹੁਤ ਚੰਗੀ ਆ। ਚੌਥੇ ਸੂਏ ਸੂਈ ਵੀ ਆ, ਮਗਰ ਕੱਟੀ ਆ, 11 ਲੀਟਰ ਮਿੱਤਰੋ ਬੋਲਾ ਤਿਆਰ ਹੈ। ਤੇ ਰੇਟ ਕੀ ਕਰਤਾ ਜਿਹਦਾ ਆਪਾਂ ਫਿਰ?
ਰੇਟ ਬਈ 1,35,000।
1.35, ਮਾਨਤਾਨ ਹੋ ਜੂ।
ਹੋ ਜਾਊਗਾ ਬਈ।
ਮਾਨਤਾਨ ਮਿੱਤਰੋ ਹੋ ਜੂ, 1.35 ਰੇਟ ਹੈ। ਤੇ ਦੂਜੇ ਨੰਬਰ ਤੇ ਸਿੰਗਾਂ ਵਾਲੀ ਗਾਂ ਖੜੀ ਹੈ ਹਨਾ।
ਦੇਖ, ਹਾਂ ਬਈ ਗੱਭਣ ਆ।
ਠੀਕ ਹੈ, ਤੇ ਸੂਆ ਕਿਹੜਾ ਜਿਹਦਾ?
ਸੂਆ ਪਹਿਲਾ ਬਈ।
ਪਹਿਲਾ ਸੂਆ, ਸਿੰਗਾ ਜ਼ਰੂਰ ਹਨਾ, ਠੰਡੀ ਸੀਲ ਵਧੀਆ।
ਹਾਂ ਬਈ, ਬਹੁਤ ਜ਼ਿਆਦਾ ਬਈ।
ਤੋਰੋ ਜੀ ਇਹਨੂੰ ਵੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਪਿੰਡ ਹੈਗਾ ਜੀ ਚੱਕ ਰਾਮ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਚੱਕ ਫਤਿਹ ਸਿੰਘ ਤੇ ਭੁੱਚੋ ਮੰਡੀ। ਪਹਿਲੇ ਸੂਏ ਸੂਣਾ, ਕੱਦ ਕਾਠ ਮਿੱਤਰੋ ਸੋਹਣਾ, ਸਾਹੀਵਾਲ ਕ੍ਰੋਸ ਹੈ, ਠੰਡੀ ਸੀਲ ਬਾਈ ਕਹਿੰਦਾ ਵੀ ਫੁੱਲ ਹੈ।
ਦਿਨ ਹਜੇ ਪਿਆ ਬਈ 7-8 ਇਹਦੇ।
ਠੀਕ ਹੈ, 5-7 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਤੇ ਹਵਾਨਾ ਪੂਰਾ ਫਿਕਸ ਹੈ। ਦੁੱਧ ਕੱਢ ਦੂਗੀ 16-17 ਹਨਾ, ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ ਹਨਾ।
ਮੌਜ ਆ ਬਈ। ਹਾਂ ਹਾਂ ਬਈ, ਹਜੇ ਦਿਨ ਬਹੁਤ ਲੈਂਦੀ ਆ ਇਹ।
ਠੀਕ ਹੈ, ਰੇਟ ਕੀ ਕਰਤਾ ਜਿਹਦਾ?
ਰੇਟ ਇਹਦਾ ਬਈ 75,000 ਆ।
75, ਮਾਨਤਾਨ ਹੋ ਜੂ।
ਹਾਂ ਬਈ, ਹੋ ਜਾਊਗਾ ਬਈ।
ਸਾਹੀਵਾਲ ਕ੍ਰੋਸ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਗਰਮੀ ਮਿੱਤਰੋ ਮੰਨਣੀ ਨਹੀਂ, ਤੇ ਠੰਡੀ ਸੀਲ ਫੁੱਲ ਹੈ, ਸਿੰਗ ਜ਼ਰੂਰ ਹੈ, ਕੱਦ ਕਾਠ ਸੋਹਣਾ, ਕੋਈ ਛੋਟਾ ਨਹੀਂ।
ਹਾਂ ਬਈ,
ਤੇ ਦੂਜੇ ਨੰਬਰ ਤੇ ਆ ਤੀਜੀ, ਇਹ ਕਿਹੜਾ ਸੂਆ ਜੀ?
ਸੂਆ ਦੂਜਾ ਬਈ ਇਹ।
ਠੀਕ ਹੈ, ਲਿੱਸੀ ਆ ਥੋੜ੍ਹੀ ਜਿਹੀ ਹਨਾ, ਸੂਈ ਵੀ ਆ।
ਹਾਂ, ਮਗਰ ਵੱਛੀ ਦਿੱਤੀ ਆ।
ਸੂਈ ਵੀ ਆ ਬਈ।
ਠੀਕ ਹੈ, ਤੇ ਕਦੋਂ ਕੁ ਦੀ ਸੂਈ ਵੀ ਆ?
ਆਪਣਾ ਜਰਸੀ ਦੀ। ਇਹ ਵੀ ਪਰਸੋਂ ਸੂਈ ਆ ਬਈ।
ਕਿੰਨਾ ਕੁ ਬੋਲਾ?
ਬੋਲਾ ਹੁਣ ਹੈਗਾ ਬਈ 10 ਕੁ ਲੀਟਰ ਇਸ ਥੱਲੇ ਦਾ ਟਾਈਮ।
ਤੋਰੋ ਜੀ ਇਹਨੂੰ ਵੀ। ਸਿਹਤ ਪੱਖੋਂ ਥੋੜੀ ਜਿਹੀ ਮਿੱਤਰੋ ਫਿੱਕੀ ਹੈ, ਕੱਦ ਕਾਠ ਸੋਹਣਾ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਮਗਰ ਵੱਛੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, 3 ਦਿਨਾਂ ਦੀ ਸੂਈ ਆ, 10 ਲੀਟਰ ਜਿਹੜਾ ਬੌਲਾ ਤਿਆਰ ਹੈ। ਮੋੜ ਲਓ ਜੀ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਤੇ ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਰੇਟ 76,000 ਆ ਬਈ।
76, ਮਾਨਤਾਨ ਤੇ ਫੋਨ ਨੰਬਰ ਜੀ ਆਪਣਾ?
ਹਾਂ, ਹੋ ਜੂਗਾ ਬਈ। 97802 65422 ਬਈ।
65422। 9782 65422 ਭਰਾ ਦਾ ਫੋਨ ਨੰਬਰ ਹੈ। ਮਗਰ ਫੇਰ ਆਪਾਂ ਕਹਿੰਦੇ ਆ ਵੱਛੀ ਦਿਖਾ ਦਿੰਦੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਕਰੋ ਸੰਪਰਕ। ਧੰਨਵਾਦ।